ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਛਿਆਹਠ ਪੈਂਤੀ recruitment ਦੀ। ਕਾਫੀ ਟਾਈਮ ਪਹਿਲਾਂ ਜੇ ਮੈਂ ਗੱਲ ਕਰਾਂ ਦੋ ਹਜ਼ਾਰ ਇੱਕੀ ਦੀ, ਐਗਜ਼ੈਕਟ ਡੇਟ ਦੀ ਗੱਲ ਕਰਾਂ ਤਾਂ ਤੀਹ ਸੱਤ ਦੋ ਹਜ਼ਾਰ ਇੱਕੀ ਦੇ ਵਿੱਚ ਛਿਆਹਠ ਪੈਂਤੀ E T T teacher ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ ਐਂਡ ਅੱਜ ਵਿਭਾਗ ਵੱਲੋਂ ਇੱਕ ਨਵਾਂ ਪੱਤਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਕਿਹੜੀ ਗੱਲ ਲਿਖੀ ਹੋਈ ਹੈ, ਇਸ ਭਰਤੀ ਦੀ ਕਲੋਜ਼ਿੰਗ ਦੀ ਗੱਲ ਕੀਤੀ ਗਈ ਹੈ। ਇਹਦੇ ਵਿੱਚ ਕੀ ਲਿਖਿਆ ਹੋਇਆ ਤੁਸੀਂ ਵੀ ਪੜ੍ਹ ਸਕਦੇ ਹੋ ਸਕਰੀਨ ਪੌਜ਼ ਕਰਕੇ, ਮੈਂ ਵੀ ਤੁਹਾਨੂੰ ਦੱਸ ਦਿੰਨਾ ਆ ਇਹਦੇ ਵਿੱਚ ਲਿਖਿਆ ਕੀ ਹੋਇਆ ਐਂਡ ਇਹਨਾਂ ਚੀਜ਼ਾਂ ਨੂੰ ਆਪਾਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਦੇ ਵਿੱਚ ਲਿਖਿਆ ਹੋਇਆ, ਸਿੱਖਿਆ ਵਿਭਾਗ ਪੰਜਾਬ ਵਿੱਚ E T T cadre ਦੀਆਂ ਜਿਹੜੀਆਂ ਛਿਆਹਠ ਪੈਂਤੀ ਅਸਾਮੀਆਂ ਸੀਗੀਆਂ, ਭਰਨ ਲਈ ਮਿਤੀ ਤੀਹ ਸੱਤ ਦੋ ਹਜ਼ਾਰ ਇੱਕੀ ਨੂੰ ਵਿਗਿਆਪਨ ਦਿੱਤਾ ਗਿਆ ਸੀ। ਇਸ ਵਿਗਿਆਪਨ ਅਨੁਸਾਰ ਸਿੱਖਿਆ ਭਰਤੀ ਡਾਇਰੈਕਟੋਰੇਟ ਦੁਆਰਾ ਭੇਜੀਆਂ ਸਿਲੈਕਸ਼ਨਾਂ ਲਿਸਟਾਂ ਵਿੱਚ ਪਾਏ ਗਏ ਯੋਗ ਉਮੀਦਵਾਰਾਂ ਨੂੰ ਵਿਭਾਗ ਵੱਲੋਂ ਨਿਯੁਕਤੀ ਪੱਤਰ ਦਿੱਤੇ ਜਾ ਚੁੱਕੇ ਹਨ। ਨਿਯੁਕਤੀ ਪੱਤਰ ਜਾਰੀ ਕਰਨ ਦੀ ਪ੍ਰਕਿਰਿਆ ਨੂੰ ਸ਼ੁਰੂ ਹੋਏ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ। ਇਸ ਭਰਤੀ ਨੂੰ ਹੁਣ ਮੁਕੰਮਲ ਘੋਸ਼ਿਤ ਕੀਤਾ ਜਾਂਦਾ ਹੈ, ਭਾਵ ਕਿ ਇਸ ਭਰਤੀ ਨੂੰ ਹੁਣ ਅਸੀਂ ਮੰਨ ਲੈਂਦੇ ਹਾਂ ਕਿ ਭਰਤੀ ਜਿਹੜੀ ਹੈਗੀ ਆ ਕੰਪਲੀਟ ਹੋ ਚੁੱਕੀ ਹੈ। ਇਸ ਭਰਤੀ ਅਧੀਨ ਸਿੱਖਿਆ ਭਰਤੀ ਡਾਇਰੈਕਟੋਰੇਟ ਦੇ ਪੱਧਰ ਤੇ ਰਾਖਵੀਆਂ ਰੱਖੀਆਂ ਅਸਾਮੀਆਂ ਦੇ ਨਿਪਟਾਰੇ ਉਪਰੰਤ ਬੈਕਲੌਗ ਅਸਾਮੀਆਂ ਸੰਬੰਧੀ ਸਰਕਾਰ ਵੱਲੋਂ ਸਮੇਂ-ਸਮੇਂ ਤੇ ਜਾਰੀ ਕੀਤੇ ਰੂਲਾਂ ਹਦਾਇਤਾਂ ਅਨੁਸਾਰ ਦੁਬਾਰਾ ਵਿਗਿਆਪਨ ਦਿੱਤਾ ਜਾਵੇਗਾ। ਸਾਰੀ ਗੱਲ ਤੁਸੀਂ ਸਮਝ ਗਏ ਹੋਣੇ ਆ ਕਿ ਭਰਤੀ ਕਦੋਂ ਆਈ ਸੀਗੀ। ਦੋ ਸਾਲ ਇਸ ਭਰਤੀ ਨੂੰ ਆਏ ਹੋ ਚੁੱਕੇ ਆ। ਸੋ ਇਹਦਾ ਮਤਲਬ ਇਹ ਹੋ ਗਿਆ ਕਿ ਸਿਲੈਕਸ਼ਨ ਲਿਸਟਾਂ ਜਿਹੜੀਆਂ ਸੀਗੀਆਂ ਉਹ ਆ ਚੁੱਕੀਆਂ। ਇਸ ਤੋਂ ਬਾਅਦ ਕੋਈ ਸਿਲੈਕਸ਼ਨ ਲਿਸਟ ਨਹੀਂ ਆਊਗੀ। ਜਿੰਨੇ ਬੰਦੇ ਉਹਨਾਂ ਨੇ ਭਰਤੀ ਕਰਨੀ ਸੀਗੀ ਉਹ ਐਗਜ਼ੈਕਟ ਕਹਿ ਸਕਦੇ ਹਾਂ ਕਿ ਭਰਤੀ ਕਰ ਦਿੱਤੀ ਹੈ। ਪੋਸਟਾਂ ਕਿੰਨੀਆਂ ਸੀਗੀਆਂ? ਛਿਆਹਠ ਪੈਂਤੀ। ਬਟ ਕੀ ਐਕਚੁਅਲ ਦੇ ਵਿੱਚ ਛਿਆਹਠ ਪੈਂਤੀ ਬੰਦੇ ਟੀਚਰ ਲੱਗੇ ਆ? ਸੋ ਇਹਦਾ ਜਵਾਬ ਹੈਗਾ ਨਹੀਂ। ਸੋ ਜਿਹੜੀਆਂ ਪੋਸਟਾਂ ਰਹਿ ਗਈਆਂ, ਜਿਵੇਂ ਕਾਫੀ ਸਾਰੀਆਂ ਕੈਟਾਗਰੀਜ਼ ਹੁੰਦੀਆਂ, ਹੁਣ ਮੈਂ ਜਿਹੜਾ ਟੈਕਨੀਕਲ ਪੁਆਇੰਟ ਹੈਗਾ ਆ ਇਹ ਸਮਝਾਉਣ ਦੀ ਕੋਸ਼ਿਸ਼ ਕਰਦਾ। ਸੋ ਪਿਛਲਾ ਜਦੋਂ ਮੈਂ ਨੋਟੀਫਿਕੇਸ਼ਨ ਕੱਢਦਾ ਆ, ਇਸ ਨੋਟੀਫਿਕੇਸ਼ਨ ਵਿੱਚ ਆਪਾਂ ਵੇਖ ਸਕਦੇ ਹਾਂ ਕਿ ਇਸ ਛਿਆਹਠ ਪੈਂਤੀ ਵੈਕੈਂਸੀਜ਼ ਦੇ ਵਿੱਚ ਕਾਫੀ ਸਾਰੀ ਕੈਟਾਗਰੀਜ਼ ਹੈਗੀਆਂ, ਜਿਹਦੇ ਵਿੱਚ ਇੱਕ ਤਾਂ ਹੋ ਗਈ ਜਨਰਲ ਕੈਟਾਗਰੀ, ਜਿਹਦੇ ਵਿੱਚ ਦੋ ਹਜ਼ਾਰ ਪੰਜ ਸੌ ਅਠਾਸੀ ਪੋਸਟਾਂ ਸੀਗੀਆਂ। ਇਸੇ ਤਰ੍ਹਾਂ ਅਨੁਸੂਚਿਤ ਜਾਤੀ ਐਮ ਬੀ ਤੇ ਆਰ ਓ, ਇਹਨਾਂ ਦੀਆਂ ਛੇ ਸੌ ਚੌਂਹਠ, ਛੇ ਸੌ ਚੌਂਹਠ ਇਹ ਅਲੱਗ-ਅਲੱਗ ਪੋਸਟਾਂ ਹੈਗੀਆਂ ਸੀ। ਇਸ ਤੋਂ ਬਾਅਦ ਹੋਰ ਵੀ ਹੈਗੇ ਆ ਅਨੁਸੂਚਿਤ ਜਾਤੀ ਸਾਬਕਾ ਫੌਜੀ, ਅਨੁਸੂਚਿਤ ਜਾਤੀ ਸਾਬਕਾ ਫੌਜੀ R and O, M and B, ਇਹਨਾਂ ਪੋਸਟਾਂ ਦੀ ਅਲੱਗ-ਅਲੱਗ ਜਿਹੜੀ ਗਿਣਤੀ ਹੈਗੀ ਆ ਜੀ ਉਹ ਤੁਹਾਨੂੰ ਵੇਖਣ ਨੂੰ ਮਿਲਦੀ ਹੈ। ਇਸੇ ਤਰ੍ਹਾਂ ਹੀ ਖਿਡਾਰੀਆਂ ਦੀ ਜਿਹੜੀ ਗਿਣਤੀ ਹੈਗੀ ਆ ਜਾਂ ਫਿਰ ਜਿਹੜੀਆਂ ਪੋਸਟਾਂ ਨੇ ਉਹ ਅਲੱਗ ਵੇਖਣ ਨੂੰ ਮਿਲਦੀਆਂ ਨੇ, ਕੈਟਾਗਰੀ ਵਾਈਜ਼ ਵੀ ਅਲੱਗ ਹੈਗੀਆਂ ਨੇ। ਸੋ ਇਸ ਤਰ੍ਹਾਂ ਕਾਫੀ ਸਾਰੀਆਂ ਕੈਟਾਗਰੀਜ਼ ਆ ਜਾਂਦੀਆਂ। ਸੋ ਇਹਨਾਂ ਵਿੱਚ ਜਿਹੜੇ ਬੰਦੇ ਪੂਰੇ ਨਹੀਂ ਹੋਏ ਉਹਨਾਂ ਪੋਸਟਾਂ ਦਾ ਕੀ ਕਰਨਾ ਆ? ਸੋ ਜੇਕਰ ਮੰਨ ਲਓ ਕਿ ਇੱਕ ਅਨੁਸੂਚਿਤ ਜਾਤੀ ਆਰ ਐਂਡ ਓ ਦੇ ਵਿੱਚ ਛੇ ਸੌ ਚੌਂਹਠ ਪੋਸਟਾਂ ਸੀਗੀਆਂ, ਆਪਾਂ ਮੰਨ ਲੈਂਦੇ ਹਾਂ ਕਿ ਛੇ ਸੌ ਚੌਂਹਠ ਪੋਸਟਾਂ ਦੇ ਵਿੱਚੋਂ ਸੱਠ ਜਣਿਆਂ ਸੱਠ ਜਣੇ ਜਿਹੜੇ ਸੀਗੇ ਉਹ ਇਹਨਾਂ ਦੇ ਬੰਦੇ ਪੂਰੇ ਹੋ ਗਏ, ਸੱਠ ਪੋਸਟਾਂ ਰਹਿ ਗਈਆਂ। ਤੇ ਉਹ ਜਿਹੜੀਆਂ ਸੱਠ ਪੋਸਟਾਂ ਹੋਣਗੀਆਂ ਉਹ ਜਦੋਂ ਨਵੀਂ ਭਰਤੀ ਆਊਗੀ ਨਾ, ਉਸ ਨਵੀਂ ਭਰਤੀ ਦੇ ਵਿੱਚ ਇਹਨਾਂ ਪੋਸਟਾਂ ਨੂੰ ਐਡ ਕਰ ਦਿੱਤਾ ਜਾਏਗਾ। ਸੋ ਇਹ ਹੁੰਦੀਆਂ ਨੇ ਜੀ ਬੈਕਲੌਗ ਪੋਸਟਾਂ। ਸੋ ਬੈਕਲੌਗ ਪੋਸਟਾਂ ਨੂੰ ਜਿਹੜੀ ਨਵੀਂ ਭਰਤੀ ਆਉਂਦੀ ਹੈ, ਸੋ ਜਿੰਨੀਆਂ ਪੋਸਟਾਂ ਤੁਸੀਂ ਹੁਣ ਵੇਖ ਲਿਓ, ਮੈਨੂੰ ਐਗਜ਼ੈਕਟ ਇਹਦਾ ਡਾਟਾ ਨਹੀਂ ਪਤਾ ਕਿ ਛਿਆਹਠ ਪੈਂਤੀ ਦੇ ਵਿੱਚ ਕਿੰਨੇ ਸਾਥੀ ਰਹਿ ਗਏ ਸੀ। ਸੋ ਜਿੰਨੇ ਸਾਥੀ ਰਹਿ ਗਏ ਹੋਣਗੇ, ਉਹਨਾਂ ਸਾਥੀਆਂ ਨੂੰ ਕਹਿ ਸਕਦੇ ਹਾਂ ਜਾਂ ਫਿਰ ਉਹ ਜਿਹੜੀਆਂ ਵੈਕੈਂਸੀਜ਼ ਹੋਣਗੀਆਂ ਖਾਲੀ, ਉਹਨਾਂ ਖਾਲੀ ਵੈਕੈਂਸੀਜ਼ ਨੂੰ ਅਗਲੀ ਵੈਕੈਂਸੀਜ਼ ਦੇ ਵਿੱਚ ਐਡਵਰਟਾਈਜ਼ਮੈਂਟ ਦੇ ਥਰੂ ਕੱਢਿਆ ਜਾਵੇਗਾ। ਇੱਥੇ ਲਿਖਿਆ ਵੀ ਹੋਇਆ ਇਹਨਾਂ ਨੇ ਕਿ ਇਹ ਵਿਭਾਗ ਵੱਲੋਂ ਕਹਿ ਸਕਦੇ ਹਾਂ ਕਿ ਜਿਹੜੀਆਂ ਰਾਖਵੀਆਂ ਰੱਖੀਆਂ ਅਸਾਮੀਆਂ ਦੇ ਨਿਪਟਾਰੇ ਉਪਰੰਤ ਬੈਕਲੌਗ ਅਸਾਮੀਆਂ ਸੰਬੰਧੀ ਸਰਕਾਰ ਵੱਲੋਂ ਸਮੇਂ-ਸਮੇਂ ਤੇ ਜਾਰੀ ਕੀਤੇ ਰੂਲਾਂ ਹਦਾਇਤਾਂ ਅਨੁਸਾਰ ਦੁਬਾਰਾ ਜਿਹੜਾ ਵਿਗਿਆਪਨ ਹੈਗਾ ਜੀ, ਉਹ ਦਿੱਤਾ ਜਾਊਗਾ। ਹੋਪ ਸੋ ਜਿਹੜੀ ਵੀਡੀਓ ਹੈਗੀ ਆ, ਤੁਹਾਨੂੰ ਥੋੜੀ ਬਹੁਤ ਇਨਫੋਰਮੇਟਿਵ ਤਾਂ ਲੱਗੀ ਹੀ ਹੋਊਗੀ। ਜੇਕਰ ਵੀਡੀਓ ਹੈਲਪਫੁਲ ਲੱਗੀ ਹੈ ਤਾਂ ਪਲੀਜ਼ ਸੈਸ਼ਨ ਨੂੰ, ਵੀਡੀਓ ਨੂੰ ਲਾਈਕ ਕਰ ਦਿਓ ਐਂਡ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਐਂਡ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਇੰਟਰਸਟਿੰਗ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਸੋ ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.